ਅਠਾਰਾਂ ਮਾਰਚ ਉੱਨੀ ਸੌ ਤਰਵੰਜਾ। ਅਬਿਨਾਸੀ ਖੇਮ ਚਾਹੈ ਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਸਦਾ ਸਿਮਰ ਨਾਰਾਇਣ, ਇਸ ਨਾਲ waheguru ਨਾਲ ਜਿਹੜਾ ਅਬਿਨਾਸੀ ਹੈ ਪਿਆਰ ਪੈ ਜਾਏਗਾ ਤੇ ਅਬਿਨਾਸ਼ੀ ਸੁਖ ਮਿਲੇਗਾ। ਜਿਸ ਬਿਨਸਨਹਾਰ ਨਾਲ ਪਿਆਰ ਹੈ ਤਾਂ ਜਦ ਉਹ ਬਿਨਸੇਗਾ ਦੁੱਖ ਹੋਏਗਾ। ਸਿਮਰਨ ਦੇ ਮਗਰੋਂ ਭਾਣਾ ਹੁਕਮ ਮਿੱਠਾ ਲੱਗੇ ਦੀ ਮੰਜ਼ਿਲ ਹੈ। ਏਕਾ ਟੇਕ ਮੇਰੈ ਮਨ ਚੀਤ, ਜਿਸ ਕਿਛ ਕਰਣਾ ਸੋ ਹਮਰਾ ਮੀਤ ਰਹਾਉ। ਇਸ ਤੋਂ ਪਹਿਲੇ ਕਿਹਾ ਹੈ, ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸਲ ਸਮਾਨਾ। waheguru ਨਾਲ ਪ੍ਰੇਮ ਪ੍ਰਾਇਮਰੀ ਭਾਵ ਮੁੱਖ ਹੈ। ਵਹੁਟੀ ਬੱਚਿਆਂ ਨਾਲ ਵੀ ਪ੍ਰੇਮ ਕਰਨਾ ਹੈ, ਉਹ ਪ੍ਰੇਮ ਗੌਣ ਹੈ। waheguru ਦਾ ਸਿਮਰਨ ਕਰਦੇ ਹੋਏ ਇੱਕ ਛਿਨ ਆਵੇਗੀ ਜਿਸ ਬਾਬਤ ਕਿਹਾ ਹੈ, ਏਕ ਚਿਤ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਜੇ ਇਸ ਛਿਨ ਵਿੱਚ ਪੁੱਜ ਗਿਆ ਤਾਂ ਮੁਕਤ ਹੋ ਗਿਆ, ਜੇ ਰਹਿ ਗਿਆ ਤਾਂ ਸਿਮਰਨ ਛੱਡ ਨਹੀਂ ਦੇਣਾ, ਸਿਮਰਨ ਨੂੰ ਫੜੀ ਰੱਖਣਾ ਹੈ। ਇਹ ਛਿਨ ਉਸ ਉੱਤੇ ਆਉਂਦੀ ਹੈ ਜੋ ਹਰ ਛਿਨ ਸਿਮਰਨ ਵਿੱਚ ਰਹਿਣ ਲੱਗ ਪੈਂਦਾ ਹੈ। waheguru ਜੀ ਕਾ Khalsa, waheguru ਜੀ ਕੀ ਫਤਿਹ।